ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਤੁਹਾਡੇ ਨਾਲ ਇੱਕ ਯਾਰ ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ। ਗੱਲਬਾਤ ਇਹ ਆ ਕਿ ਜਦੋਂ ਵੀ ਕੋਈ ਵੀ ਬੰਦਾ ਕਿਸੇ ਦਾ ਭਲਾ ਕਰਦਾ, ਉਹ ਤੁਹਾਡਾ ਯਾਰ ਮਿੱਤਰ ਵੀ ਹੋ ਸਕਦਾ, ਉਹ ਤੁਹਾਡਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ, ਤੁਹਾਡਾ ਹੋਰ ਵੀ ਕੋਈ ਕਰੀਬੀ ਹੋ ਸਕਦਾ। ਜਦੋਂ ਕੋਈ ਬੰਦਾ ਕਿਸੇ ਦਾ ਭਲਾ ਕਰਦਾ ਤਾਂ ਜਿਹਦਾ ਤੁਸੀਂ ਭਲਾ ਕਰਦੇ ਹੋ ਉਹ ਬੰਦਾ ਟਾਈਮ ਪਾ ਕੇ ਇੱਕ ਸਾਲ ਜਾਂ ਦੋ ਸਾਲ ਜਾਂ ਤਿੰਨ ਸਾਲ ਜਾਂ ਚਾਰ ਸਾਲ ਦਾ ਸਮਾਂ ਪਾ ਕੇ ਫਿਰ ਉਹੀ ਬੰਦਾ ਤੁਹਾਡਾ ਦੁਸ਼ਮਣ ਬਣਦਾ। ਇਹ ਗੱਲ ਮੈਂ ਬਹੁਤ ਵਾਰ ਦੇਖੀ ਵੀ ਹੈ ਤੇ ਮੇਰੇ ਨਾਲ ਹੋਈ ਵੀ ਹੈ। ਤੁਸੀਂ ਜਿਹੜੇ ਬੰਦੇ ਦਾ ਭਲਾ ਕਰੋਗੇ ਉਹੀ ਬੰਦਾ ਸਮਾਂ ਪਾ ਕੇ ਤੁਹਾਡਾ ਦੁਸ਼ਮਣ ਜ਼ਰੂਰ ਬਣੂਗਾ ਬਈ। ਜਿਹਨੂੰ ਤੁਸੀਂ ਉਂਗਲੀ ਫੜ ਕੇ ਤੁਰਨਾ ਸਿਖਾਲਤਾ, ਤੁਸੀਂ ਸੋਚਿਆ ਯਾਰ ਅੱਜ ਉਹ ਫਲਾਣੇ ਬੰਦੇ ਦਾ ਮਾੜਾ ਟਾਈਮ ਆ, ਵੀ ਚੱਲ ਮਹਾਰਾਜ ਨੇ ਆਪਣੇ ਚੰਗੇ ਦਿਨ ਲਿਆਂਦੇ ਆ, ਵੀ ਆਪਾਂ ਉਂਗਲੀ ਫੜ ਕੇ ਉਹਨੂੰ ਵੀ ਨਾਲ ਤੋਰ ਲਈਏ। ਜਦੋਂ ਤੁਸੀਂ ਉਹਨੂੰ ਉਂਗਲੀ ਫੜ ਕੇ ਨਾਲ ਤੋਰ ਲਿਆ, ਜਦੋਂ ਉਹਨੇ ਤੁਰਨਾ ਸਿੱਖ ਲਿਆ, ਜਦੋਂ ਉਹਨੇ ਉੱਡਣਾ ਸਿੱਖ ਲਿਆ ਤੁਹਾਡੇ ਪੈਰਾਂ ਤੋਂ, ਤੇ ਫਿਰ ਉਹੀ ਬੰਦਾ ਤੁਹਾਡੇ ਰਾਹਾਂ ਦੇ ਵਿੱਚ ਟੋਏ ਪੱਟੂਗਾ ਇੱਕ ਸੌ ਇੱਕ ਪਰਸੈਂਟ। ਫਿਰ ਉਹ ਤੁਹਾਡੀਆਂ ਜੜ੍ਹਾਂ ਤੇ ਆਰੀ ਫੇਰਨੀ ਸ਼ੁਰੂ ਕਰੂਗਾ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਉਂਗਲੀ ਫੜ ਕੇ ਤੋਰਨਾ ਸਿਖਾਉਂਦੇ ਹੋ ਨਾ ਬਾਈ, ਫਿਰ ਤੁਸੀਂ ਉਸ ਬੰਦੇ ਨੂੰ ਆਪਦੇ ਦਿਲ ਦੇ ਭੇਤ ਦੇਣੇ ਸ਼ੁਰੂ ਕਰ ਦਿੰਦੇ ਹੋ। ਤੁਸੀਂ ਆਪਦੇ ਦਿਲ ਦੇ ਭੇਤ ਉਹਦੇ ਨਾਲ ਸਾਂਝੇ ਕਰ ਲੈਂਦੇ ਹੋ, ਆਪਦੇ ਪਰਿਵਾਰ ਦੀ ਕੋਈ ਦੁੱਖ ਤਕਲੀਫ ਦੀ ਗੱਲ ਉਸ ਬੰਦੇ ਨਾਲ ਸ਼ੇਅਰ ਕਰ ਲੈਂਦੇ ਹੋ। ਫਿਰ ਉਹੀ ਬੰਦਾ ਜਿਹਨੂੰ ਤੁਸੀਂ ਕਦੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਊਗਾ, ਜਿਹਦੇ ਤੁਸੀਂ ਮਾੜੇ ਟਾਈਮ 'ਚ ਕਦੇ ਸਾਥ ਦਿੱਤਾ ਹੋਊਗਾ, ਫਿਰ ਉਹੀ ਬੰਦਾ ਤੁਹਾਡਾ ਦੁਸ਼ਮਣ ਬਣ ਕੇ ਤੁਹਾਡੇ ਵੈਰੀਆਂ ਦੀ ਮਹਿਫਲ 'ਚ ਜਾ ਕੇ ਬਹਿਣਾ ਸ਼ੁਰੂ ਕਰੂਗਾ। ਜਦੋਂ ਤੁਹਾਡੇ ਵੈਰੀਆਂ ਦੀਆਂ ਮਹਿਫਲਾਂ 'ਚ ਤੁਹਾਡਾ ਉਹ ਬੰਦਾ ਬਹੂਗਾ ਜਿਹਦਾ ਤੁਸੀਂ ਕਦੇ ਭਲਾ ਕੀਤਾ ਹੋਊਗਾ, ਫਿਰ ਉਹ ਤੁਹਾਡੇ ਪਰਿਵਾਰ ਦੀ ਉੱਥੇ ਮਿੱਟੀ ਪੱਟਦਾ ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ, ਤੁਹਾਡੇ ਪਰਿਵਾਰ ਦੀ ਬਦਨਾਮੀ ਕਰਦਾ, ਤੁਹਾਡੀ ਮਿੱਟੀ ਪੱਟਦਾ, ਤੁਹਾਡੀ ਬਦਨਾਮੀ ਕਰਦਾ। ਸੱਚੀ ਬਈ ਹੁਣ ਦਾ ਸਮਾਂ ਦੇਖ ਕੇ ਤਾਂ ਕਿਸੇ ਦਾ ਭਲਾ ਕਰਨ ਲੱਗਿਆ ਵੀ ਡਰ ਲੱਗਦਾ ਯਾਰ, ਕਿਉਂਕਿ ਅੱਜ ਕੱਲ੍ਹ ਲੋਕੀ ਅਹਿਸਾਨ ਬੜੀ ਛੇਤੀ ਭੁੱਲ ਜਾਂਦੇ ਆ ਬਈ। ਅੱਜ ਕੱਲ੍ਹ ਤਾਂ ਉਹ ਕੰਮ ਹੋ ਗਿਆ ਕਿ ਜੇ ਤੁਸੀਂ ਕਿਸੇ ਦੇ ਸੌ ਵਾਰੀ ਕੰਮ ਆਓਗੇ ਤੇ ਇੱਕ ਵਾਰੀ ਕਿਸੇ ਨੂੰ ਜਵਾਬ ਦੇ ਦਿੱਤਾ ਤਾਂ ਤੁਹਾਡੇ ਸੌ ਵਾਰੀ ਕੀਤੇ ਹੋਏ ਕੰਮਾਂ ਤੇ ਬਾਈ ਪਾਣੀ ਫਿਰ ਜੂਗਾ। ਅਗਲਾ ਚੁਟਕੀ ਮਾਰਿਆਂ ਤੋਂ ਸਭ ਕੁਝ ਭੁੱਲ ਜਾਂਦਾ। ਅੱਜ ਕੱਲ੍ਹ ਲੋਕਾਂ ਦੀ ਯਾਦਾਸ਼ਤ ਇੰਨੀ ਕੁ ਕਮਜ਼ੋਰ ਹੋ ਗਈ ਕਿ ਇੱਕ ਮਿੰਟ ਤੋਂ ਪਹਿਲਾਂ ਤੁਹਾਡੇ ਸੌ ਕੀਤੇ ਹੋਏ ਅਹਿਸਾਨ ਲੋਕੀ ਮਿੰਟ 'ਚ ਭੁੱਲ ਜਾਂਦੇ ਆ ਤੇ ਤੁਹਾਡਾ ਇੱਕ ਦਿੱਤਾ ਜਵਾਬ ਚੇਤੇ ਰੱਖਦੇ ਆ ਕਿ ਫਲਾਣੇ ਬੰਦੇ ਨੇ ਮੈਨੂੰ ਫਲਾਣੀ ਗੱਲ ਦਾ ਜਵਾਬ ਦਿੱਤਾ ਸੀ। ਕਿਉਂਕਿ ਉਹ ਬੰਦੇ ਇਹ ਨਹੀਂ ਸੋਚਦੇ ਕਿ ਯਾਰ ਇਹ ਬੰਦਾ ਪਹਿਲਾਂ ਸੌ ਵਾਰੀ ਆਪਣੇ ਕੰਮ ਆਇਆ, ਜੇ ਅੱਜ ਇਸ ਬੰਦੇ ਨੇ ਆਪਾਂ ਨੂੰ ਜਵਾਬ ਦੇ ਦਿੱਤਾ ਤਾਂ ਇਹਦੀ ਕੋਈ ਮਜਬੂਰੀ ਵੀ ਹੋਊਗੀ। ਪਰ ਬਾਈ ਅੱਜ ਕੱਲ੍ਹ ਇਹੋ ਜਿਹਾ ਕੋਈ ਨਹੀਂ ਸੋਚਦਾ। ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆਈ ਜਾਓਗੇ, ਕਿਸੇ ਨੂੰ ਮਤਲਬ ਦੇਈ ਜਾਓਗੇ, ਉਦੋਂ ਤੱਕ ਤੁਸੀਂ ਉਹਨਾਂ ਲਈ ਚੰਗੇ ਹੋ। ਜਿਸ ਦਿਨ ਤੁਸੀਂ ਜਵਾਬ ਦੇ ਦਿੱਤਾ ਕਿਸੇ ਮਜਬੂਰੀ ਦੇ ਵਿੱਚ ਆ ਕੇ, ਉਸ ਦਿਨ ਤੋਂ ਬਾਅਦ ਤੁਸੀਂ ਉਹਨਾਂ ਲਈ ਮਾੜੇ ਬਣ ਗਏ, ਤੁਹਾਡੇ ਕੀਤੇ ਕੰਮ ਸਭ ਮਿੱਟੀ ਹੋ ਗਏ। ਮੈਂ ਬਹੁਤ ਸਾਰੇ ਬੰਦੇ ਇਹੋ ਜਿਹੇ ਦੇਖੇ ਆ ਜਿਨ੍ਹਾਂ ਨੇ ਯਾਰੀਆਂ ਪਿੱਛੇ ਆਪਦੇ ਘਰ ਫੂਕ ਲਏ, ਯਾਰੀਆਂ ਪਿੱਛੇ ਜੇਲ੍ਹਾਂ ਕੱਟ ਲਈਆਂ, ਸਿਰ ਪੜਵਾ ਲਏ, ਸਿਰ ਪਾੜ ਤੇ ਬੜਾ ਕੁਝ ਕੀਤਾ ਕਈ ਬੰਦਿਆਂ ਨੇ ਆਪਦੇ ਯਾਰਾਂ ਪਿੱਛੇ। ਤੇ ਉਹੀ ਯਾਰ ਜਿਨ੍ਹਾਂ ਪਿੱਛੇ ਬੰਦਿਆਂ ਨੇ ਜੇਲ੍ਹਾਂ ਕੱਟੀਆਂ, ਆਪਦੇ ਘਰ ਫੂਕੇ, ਆਪਦਾ ਪੈਸਾ ਖਰਾਬ ਕੀਤਾ, ਉਹੀ ਯਾਰ ਮੁੜ ਕੇ ਉਹਨਾਂ ਬੰਦੇ ਦੇ ਜੜ੍ਹਾਂ ਵੱਢਦੇ ਵੀ ਦੇਖੇ ਆ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਉਹਨਾਂ ਦੇ ਨਾਮ ਦੇ ਤਾੜੀਆਂ ਮਾਰਦੇ ਦੇਖੇ ਆ। ਅੱਜ ਕੱਲ ਤਾਂ ਉਹ ਟਾਈਮ ਆ ਗਿਆ ਕਿ ਮਤਲਬ ਕੱਢੋ ਤੇ ਬੰਦਾ ਛੱਡੋ, ਬਸ। ਹੁਣ ਬਈ ਲੋਕਾਂ ਦਾ ਆਹ ਰੂਲ ਬਣ ਗਿਆ ਕਿ ਜਦੋਂ ਮਤਲਬ ਲੈਣਾ ਉਦੋਂ ਬਾਈ ਜੀ ਬਾਈ ਜੀ, ਭਾਜੀ ਭਾਜੀ, ਤੇ ਜਦੋਂ ਤੁਹਾਡੇ ਤੋਂ ਮਤਲਬ ਕੱਢ ਲਿਆ ਫਿਰ ਬਾਈ ਤੂੰ ਕੌਣ ਤੇ ਮੈਂ ਕੌਣ। ਅੱਜ ਕੱਲ ਲੋਕ ਹੈਗੇ ਆ ਲੋੜ ਦੇ ਯਾਰ। ਇਹ ਗੱਲਾਂ ਸੱਚੀਆਂ ਨੇ ਬਾਈ, ਪਰ ਇਹ ਗੱਲਾਂ ਕੌੜੀਆਂ ਨੇ, ਹੋ ਸਕਦਾ ਇਹ ਗੱਲ ਕਿਸੇ ਨੂੰ ਚੁੱਭ ਵੀ ਜਾਵੇ, ਪਰ ਆਪਾਂ ਮਾਫੀ ਚਾਹੁੰਦੇ ਆ ਕਿ ਮੈਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਹੀ ਜਾਂਦਾ, ਮੈਂ ਵੈਸੇ ਦੁਨੀਆਦਾਰੀ ਦੀ ਗੱਲ ਕਰੀ ਜਾਂਦਾ ਕਿ ਅੱਜ ਦਾ ਟਾਈਮ ਇਹੋ ਜਿਹਾ ਕਿ ਬੇਸ਼ੱਕ ਕਿਸੇ ਲਈ ਜਾਨ ਵੀ ਤਲੀ ਤੇ ਧਰ ਲਓ ਤਾਂ ਵੀ ਕੋਈ ਕਿਸੇ ਦਾ ਮੁੱਲ ਨਹੀਂ ਪਾਉਂਦਾ ਇੱਥੇ। ਇੱਥੇ ਮਿੱਤਰੋ ਪੈਸੇ ਨੂੰ ਸਲਾਮ ਆ ਜਾਂ ਲੋੜ ਨੂੰ ਸਲਾਮ ਆ। ਜਦੋਂ ਕਿਸੇ ਨੂੰ ਲੋੜ ਆ ਤੁਹਾਡੇ ਤੱਕ, ਉਦੋਂ ਤੁਹਾਡੇ ਭਾਂਡੇ ਮਾਂਜਣ ਤੱਕ ਵੀ ਲੋਕ ਜਾਣਗੇ, ਤੇ ਜਦੋਂ ਅਗਲਿਆਂ ਨੇ ਆਪਦੀ ਲੋੜ ਕੱਢ ਲਈ, ਮੁੜ ਕੇ ਤੁਹਾਡੇ ਸਿਰ 'ਚ ਛੱਤਰ ਮਾਰਨ ਤੱਕ ਜਾਣਗੇ। ਇਹ ਗੱਲਾਂ ਮੇਰੇ ਨਾਲ ਵੀ ਹੋਈਆਂ ਨੇ, ਮੇਰੇ ਨਾਲ ਵੀ ਬੀਤੀਆਂ ਨੇ ਤੇ ਤੁਹਾਡੇ ਨਾਲ ਵੀ ਜ਼ਰੂਰ ਬੀਤੀਆਂ ਹੋਣਗੀਆਂ, ਕਿਉਂਕਿ ਇਹ ਕਹਾਣੀ ਹਰੇਕ ਇਨਸਾਨ ਦੀ ਜ਼ਿੰਦਗੀ ਦੀ ਹੈਗੀ ਆ। ਇਸ ਕਰਕੇ ਮੈਂ ਇੱਕੋ ਗੱਲ ਕਹਿਣਾ ਕਿ ਦੇਖੋ, ਵਰਤੋ ਸਭ ਨਾਲ, ਪਰ ਬਾਈ ਹਰੇਕ ਨੂੰ ਇੱਕ ਲਿਮਟ ਤੱਕ ਰੱਖੋ। ਕਿਸੇ ਬੰਦੇ ਨੂੰ ਜ਼ਿਆਦਾ ਆਪਦੇ ਸਿਰ ਨਾ ਚੜਾਓ, ਕਿਸੇ ਬੰਦੇ ਨੂੰ ਲੋੜੋਂ ਵੱਧ ਆਪਦਾ ਭੇਤ ਨਾ ਦਿਓ, ਕਿਉਂਕਿ ਜਦੋਂ ਵੀ ਮਾਰਦਾ ਭੇਤੀ ਬੰਦਾ ਮਾਰਦਾ ਜੇ। ਜੇ ਤੁਸੀਂ ਭੇਤੀ ਕੋਲੋਂ ਬਚ ਗਏ ਨਾ ਬਾਈ, ਤਾਂ ਤੁਹਾਡੇ ਦੁਸ਼ਮਣਾਂ 'ਚ ਇੰਨਾ ਦਮ ਨਹੀਂਗਾ ਕਿ ਤੁਹਾਡਾ ਕੋਈ ਨੁਕਸਾਨ ਕਰ ਲੈਣਗੇ ਜਾਂ ਤੁਹਾਡੇ ਵੱਲ ਵੇਖ ਵੀ ਜਾਣਗੇ। ਜਿਸ ਦਿਨ ਤੁਹਾਡਾ ਵੈਰੀ ਤੁਹਾਡੇ ਗਲ ਪਊਗਾ ਜਾਂ ਤੁਹਾਨੂੰ ਸੱਟ ਫੇਟ ਮਾਰੂਗਾ, ਉਸ ਦਿਨ ਤੁਹਾਡਾ ਕੋਈ ਭੇਤੀ ਬੰਦਾ ਉਹਨਾਂ ਨਾਲ ਪੱਕਾ ਰਲਿਆ ਹੋਊਗਾ, ਜਿਹਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਹੋਊਗਾ ਕਿ ਇਹ ਬੰਦਾ ਕਿੱਥੋਂ ਮਾਰ ਖਾ ਸਕਦਾ। ਉਹ ਬੰਦਾ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦਾ ਜਿਹੜਾ ਬੰਦਾ ਆਪਦੇ ਦਿਲ ਦਾ ਭੇਤ ਕਿਸੇ ਨੂੰ ਦਿੰਦਾ ਨਹੀਂਗਾ। ਜਿਹੜੇ ਬੰਦੇ ਨੇ ਦਿਲ ਦਾ ਭੇਤ ਕਿਸੇ ਨਾਲ ਸਾਂਝਾ ਕਰ ਲਿਆ, ਭਾਵੇਂ ਆਪਦੇ ਕਿਸੇ ਯਾਰ ਮਿੱਤਰ ਨਾਲ ਸਾਂਝਾ ਕਰ ਲਿਆ ਜਾਂ ਰਿਸ਼ਤੇਦਾਰ ਨਾਲ ਸਾਂਝਾ ਕਰ ਲਿਆ, ਉਹ ਬੰਦੇ ਨਾਲ ਇੱਕ ਨਾ ਇੱਕ ਦਿਨ ਧੋਖਾ ਪੱਕਾ ਹੀ ਹੋਊਗਾ। ਤੁਹਾਡੇ ਵੈਰੀਆਂ ਨੂੰ ਤੁਹਾਡੇ ਬਾਰੇ ਕੁਝ ਨਹੀਂ ਪਤਾ। ਤੁਹਾਡੇ ਵੈਰੀਆਂ 'ਚ ਉਹ ਲੋਕ ਜਦੋਂ ਜਾ ਕੇ ਬਹਿਣ ਲੱਗ ਜਾਂਦੇ ਆ ਜਿਹੜੇ ਤੁਹਾਡੇ ਭੇਤੀ ਹੁੰਦੇ ਆ, ਫਿਰ ਤੁਹਾਡਾ ਨੁਕਸਾਨ ਹੁੰਦਾ, ਫਿਰ ਕਤਲ ਵੀ ਹੁੰਦੇ ਆ, ਫਿਰ ਚੋਰੀਆਂ ਵੀ ਹੁੰਦੀਆਂ ਨੇ, ਫਿਰ ਡਕੈਤੀਆਂ ਵੀ ਹੁੰਦੀਆਂ ਨੇ। ਇਸ ਕਰਕੇ ਮੈਂ ਇਹੋ ਹੀ ਚਾਹੁੰਦਾ ਕਿ ਕਦੇ ਕਿਸੇ ਨਾਲ ਦਿਲ ਦਾ ਭੇਤ ਨਾ ਸਾਂਝਾ ਕਰੋ। ਜੇ ਤੁਸੀਂ ਦਿਲ ਦਾ ਭੇਤ ਸਾਂਝਾ ਵੀ ਕਰਨਾ, ਆਪਦੀ ਮਾਂ ਨਾਲ ਕਰੋ, ਆਪਦੇ ਪਿਓ ਨਾਲ ਕਰੋ। ਪਿਓ ਤੋਂ ਵੱਡਾ ਕੋਈ ਦੁਨੀਆ ਤੇ ਯਾਰ ਨਹੀਂ ਹੈਗਾ। ਇਹ ਗੱਲ ਮੈਂ ਨੋਟ ਕੀਤੀ ਆ, ਇਹ ਗੱਲ ਮੈਂ ਅਜਮਾਈ ਆ। ਤੇ ਮਾਂ ਤੋਂ ਵੱਡਾ ਦੁਨੀਆ ਤੇ ਕੋਈ ਰੱਬ ਨਹੀਂ ਹੈਗਾ। ਜਿਸ ਦਿਨ ਤੁਹਾਡੇ ਤੇ ਕੋਈ ਮੁਸੀਬਤ ਬਣ ਗਈ, ਤੁਸੀਂ ਥਾਣੇ ਕਚਹਿਰੀ 'ਚ ਬੈਠੇ ਹੋਏ, ਤੁਹਾਡਾ ਕੋਈ ਯਾਰ ਤਾਂ ਪਿੱਛੇ ਪੈਸੇ ਲੈ ਕੇ ਪਤਾ ਨਹੀਂ ਆਊਗਾ ਜਾਂ ਨਹੀਂ ਆਊਗਾ, ਤੁਹਾਡਾ ਪਿਓ ਇੱਕ ਸੌ ਇੱਕ ਪਰਸੈਂਟ ਤੁਹਾਡੇ ਪਿੱਛੇ ਪੈਸੇ ਲੈ ਕੇ ਆਊਗਾ ਕਿ ਅੱਠ ਲੱਖ ਲੱਗਦਾ ਜਾਂ ਦਸ ਲੱਖ ਲੱਗਦਾ ਜਾਂ ਪੰਦਰਾਂ ਲੱਖ ਲੱਗਦਾ, ਲੱਗ ਜੇ ਮੇਰਾ ਪੁੱਤ ਬਾਹਰ ਆ ਜੇ। ਭਾਵੇਂ ਪਿਓ ਨੂੰ ਅੱਧੀ ਰਾਤ ਥਾਣੇ 'ਚ ਆਉਣਾ ਪਵੇ, ਪਿਓ ਆਊਗਾ। ਪਰ ਮੈਂ ਬਾਹਲੇ ਯਾਰ ਇਹੋ ਜਿਹੇ ਦੇਖੇ ਆ ਜਿਹੜੇ ਕਿ ਔਖੇ ਵੇਲੇ ਚੱਡਿਆਂ 'ਚ ਪੂਛਾਂ ਲੈ ਲੈਂਦੇ ਆ, ਪੈਂਟਾਂ ਮੋਢਿਆਂ ਤੇ ਰੱਖ ਕੇ ਝੋਨਿਆਂ ਵਿੱਚੋਂ ਭੱਜ ਜਾਂਦੇ ਆ। ਅੱਜ ਕੱਲ੍ਹ ਯਾਰੀ ਯੂਰੀ ਮਿੱਤਰੋ ਬਸ ਨਾਂ ਦੀ ਰਹਿ ਗਈ ਆ, ਯਾਰੀ ਹੈਗੀ ਅੱਜ ਕੱਲ੍ਹ ਪੈਸੇ ਦੀ। ਬਾਕੀ ਬਾਈ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ, ਕਈ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਿ ਯਾਰਾਂ ਪਿੱਛੇ ਮਰਨ ਤੱਕ ਜਾਂਦੇ ਆ, ਯਾਰੀ ਪਿੱਛੇ ਆਪਦੇ ਘਰ ਫੂਕ ਲੈਂਦੇ ਆ, ਪਰ ਉਹਨਾਂ ਦੀ ਗਿਣਤੀ ਬਹੁਤ ਘੱਟ ਆ, ਬਹੁਤ ਹੀ ਘੱਟ ਆ।
ਕਈ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ ਜਿਨ੍ਹਾਂ ਦੇ ਘਰੇ ਬਾਲਿਆਂ ਦੀਆਂ ਛੱਤਾਂ ਨੇ, ਪਰ ਉਹਨਾਂ ਨੇ ਯਾਰੀ ਪਿੱਛੇ ਜੇਲ੍ਹਾਂ ਕੱਟ ਲਈਆਂ, ਯਾਰੀ ਪਿੱਛੇ ਆਪਦੀਆਂ ਲੱਤਾਂ ਤੱਕ ਤੜਵਾ ਲਈਆਂ। ਤੇ ਕਈ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ ਜਿਹੜੇ ਕਿ ਸੌ ਸੌ ਕਿੱਲੇ ਦੇ ਮਾਲਕ ਆ, ਪਰ ਔਖੇ ਟਾਈਮ ਤੇ ਉਹ ਬੰਦੇ ਚੱਡਿਆਂ 'ਚ ਪੂਛਾਂ ਲੈ ਕੇ ਭੱਜ ਗਏ। ਇਹ ਗੱਲਾਂ ਕੌੜੀਆਂ ਨੇ, ਪਰ ਵੀ ਇਹ ਗੱਲਾਂ ਸੱਚੀਆਂ ਨੇ। ਹੋ ਸਕਦਾ ਕਿਸੇ ਨੂੰ ਇਸ ਗੱਲ ਤੇ ਮਿਰਚਾਂ ਲੱਗਣ, ਪਰ ਆਪਾਂ ਮਾਫੀ ਚਾਹੁੰਦੇ ਆ ਕਿ ਆਪਾਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦੇ। ਜੋ ਬੀਤੀਆਂ ਨੇ, ਜੋ ਤੁਹਾਡੇ ਨਾਲ ਬੀਤੀਆਂ ਨੇ, ਇਹ ਉਹੀ ਹੱਡ ਬੀਤੀਆਂ ਨੇ ਬਾਈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਐਵੇਂ ਨਾ ਕੋਈ ਕਿਸੇ ਪਿੱਛੇ ਲੱਗ ਕੇ ਆਪਦਾ ਘਰ ਫੂਕ ਲਏ। ਅੱਜ ਕੱਲ੍ਹ ਮਿੱਤਰੋ ਕੋਈ ਇੱਥੇ ਮੁੱਲ ਨਹੀਂ ਪਾਉਂਦਾ। ਇੱਥੇ ਤਾਂ ਵਿਚਾਰੇ ਭਗਤ ਸਿੰਘ ਦਾ ਮੁੱਲ ਨਹੀਂ ਪਿਆ ਬਾਈ, ਜਿਨੇ ਦੇਸ਼ ਪਿੱਛੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਜਿਹਨੇ ਭਰੀ ਜਵਾਨੀ 'ਚ ਫਾਂਸੀ ਦਾ ਰੱਸਾ ਚੁੰਮ ਲਿਆ। ਅੱਜ ਕੋਈ ਉਹਨਾਂ ਨੂੰ ਯਾਦ ਕਰਦਾ? ਅੱਜ ਉਹਨਾਂ ਦੇ ਕਿਸੇ ਨੇ ਜਾ ਕੇ ਗਾਂਹ ਉਹਨਾਂ ਦੇ ਘਰਦਿਆਂ ਦੇ ਹਾਲਾਤ ਪੁੱਛੇ ਆ? ਜਿਹੜੀ ਉਹਨਾਂ ਦੀ ਪੀੜ੍ਹੀ ਇਸ ਟਾਈਮ ਤੇ ਚੱਲ ਰਹੀ, ਉਹਨਾਂ ਦੀ ਪੀੜ੍ਹੀ ਦਾ ਕਿਸੇ ਨੇ ਹਾਲ ਪੁੱਛਿਆ? ਊਧਮ ਸਿੰਘ ਦੇ ਵਿਚਾਰੇ ਗਾਂਹ ਜਿਹੜੀ ਪੀੜ੍ਹੀ ਚੱਲਦੀ ਪਈ ਆ, ਉਹ ਦਿਹਾੜੀਆਂ ਤੱਕ ਕਰੀ ਜਾਂਦੇ ਆ, ਕਦੇ ਉਹਨਾਂ ਦਾ ਕਿਸੇ ਨੇ ਹਾਲ ਪੁੱਛਿਆ? ਇਸ ਕਰਕੇ ਇਹੋ ਚਾਹੁੰਦਾ ਕਿ ਆਪਦੇ ਪਰਿਵਾਰ ਨੂੰ ਟਾਈਮ ਦਿਓ, ਆਪਦੇ ਪਰਿਵਾਰ ਨੂੰ ਪਿਆਰ ਕਰੋ, ਆਪਦੇ ਮਾਂ ਪਿਓ ਪਿੱਛੇ ਜੋ ਕਰਨਾ ਕਰੋ, ਪਰ ਕਿਸੇ ਪਿੱਛੇ ਨਾ ਕੁਝ ਕਰ ਲਿਓ। ਇਹ ਦੁਨੀਆ ਮਤਲਬ ਦੀ ਆ, ਇੱਥੇ ਹੈਗਾ ਕੰਮ ਮਤਲਬ ਕੱਢੋ ਤੇ ਬੰਦਾ ਛੱਡੋ, ਫਿਰ ਤੂੰ ਕੌਣ ਤੇ ਮੈਂ ਕੌਣ।